ਮੈਂ ਉਹ ਚਾਹ ਲੈਣ ਚੱਲ ਗਿਆ, ਉਹ ਚਾਹ ਦੇ ਫਿਰ ਮੈਂ ਚਾਹ ਪੀਣਾ, ਉਹ ਜ਼ਿਆਦਾ ਮੈਂ ਆਪਣੇ ਆਪ ਹੀ ਭ- ਭਾਂਬੜ ਚੱਲ ਪਿਆ ਤੇ ਮੈਂ ਸਾਰੇ ਬਾਜਾਂ ਮਾਰੀਆਂ।
ਫੋਨ ਆਇਆ ਕੰਟਰੋਲ ਰੂਮ ਤੋਂ ਕਿ ਆਈ ਲਵ ਗੇਟ ਦੇ ਲਾਗੇ ਦੁਕਾਨ ਨੂੰ ਅੱਗ ਲੱਗੀ।
ਤੇ ਇੱਕਦਮ ਨਾ ਅੰਦਰ ਨਾ ਥਿਨਰ ਪਿਆ ਸੀਗਾ ਜਾਂ ਮੇਬੀ ਗੈਸ ਬਣ ਗਈ ਹੈ, ਕੀ ਹੋਇਆ, ਇੱਕਦਮ ਤੇ ਆਵਾਜ਼ ਹੀ ਆਈ ਹੈਗੀ ਆ ਬਸ ਪਟਾਕੇ ਦੀ। ਉਸ ਤੋਂ ਬਾਅਦ ਨਹੀਂ ਪਤਾ ਲੱਗਾ ਵੀ ਇਹ ਸੈਕਿੰਡ ਲਈ ਇੱਕ ਸੈਕਿੰਡ ਦਾ ਮੌਕਾ ਵੀ ਨਹੀਂ ਮਿਲਿਆ ਸੀ ਸਾਨੂੰ।
ਮੌਕਾ ਹੀ ਮਿਲਿਆ ਭੱਜਣ ਦਾ।
ਔਰ ਆ ਕੇ ਪਤਾ ਲੱਗਿਆ ਕਿ ਅੱਗ ਥਿਨਰ ਨੂੰ ਲੱਗੀ, ਪਾਣੀ ਨਾਲ ਕੰਟਰੋਲ ਨਹੀਂ ਹੋ ਰਹੀ ਸੀ, ਥਿਨਰ ਨੂੰ ਲੱਗੀ ਸੀ। ਇਸ ਲਈ ਇੱਥੇ ਦੋ ਡਰਮ ਫੋਮ ਦੇ ਚਲਾਏ ਆ ਤੇ ਫਿਰ ਅੱਗ ਕੰਟਰੋਲ ਹੋਈ ਆ, ਹੁਣ ਥੋੜੀ ਕੰਟਰੋਲ 'ਚ ਹੈ।
ਬਿੱਲਾ ਜੀ,
ਉਹਦੇ ਵਿੱਚ ਕੀ ਗੱਲਬਾਤ ਹੋਈ ਹੈ?
ਅਸੀਂ ਸਮਾਨ ਲੋਡ ਕਰੇ ਕਰਦੇ ਸੀ, ਆ ਕੇ ਮੈਂ ਸਾਈਡ ਤੇ ਕੀਤਾ, ਮੈਂ ਉਹ ਚਾਹ ਲੈਣ ਚੱਲ ਗਿਆ, ਉਹ ਚਾਹ ਦੇ ਫਿਰ ਮੈਂ ਚਾਹ ਪੀਣਾ, ਉਹ ਜ਼ਿਆਦਾ ਮੈਂ ਆਪਣੇ ਆਪ ਹੀ ਭ- ਭਾਂਬੜ ਚੱਲ ਪਿਆ ਤੇ ਮੈਂ ਸਾਰੇ ਬਾਜਾਂ ਮਾਰੀਆਂ। ਹੈਂ, ਸਾਰੇ ਇਕੱਠੇ ਹੋਏ, ਉਹ ਉਹ ਗਿਆ ਪਾਣੀ ਰੋਲਿਆ, ਉਹ ਬੜੀ ਤੇਜ਼ ਲੱਗੀ।
ਕਿੰਨਾ ਕੁ ਸਮਾਨ ਹੈ ਤੁਹਾਡੇ ਨਾਲ?
ਸਮਾਨ ਹੈ ਕਾਫੀ ਸਮਾਨ ਜੀ, ਮਹਿੰਗਾ ਸਮਾਨ ਸਾਰਾ, ਜ਼ਿਆਦਾ ਅੱਗ ਲੱਗ ਗਈ।
ਅੱਗ ਦਾ ਕੋਈ ਪਤਾ ਲੱਗੇ ਕਿੱਥੇ ਆ?
ਨਹੀਂ ਜੀ, ਕੋਈ ਪਤਾ ਲੱਗਾ ਜੀ।
ਹਾਂਜੀ ਸਰ। ਹਾਂਜੀ, ਕੀ ਨਾਮ ਤੁਹਾਡਾ ਤੇ ਕੀ ਗੱਲ- ਗੱਲਬਾਤ ਹੋਈ ਹੈ?
ਸਰ, ਅਮਿਤ ਕੁਮਾਰ ਮੇਰਾ ਨਾਮ ਹੈ। ਸਾਈ ਦਫ਼ਤਰ ਬੈਠੇ ਰਹੇ ਜੀ, ਫੋਨ ਆਇਆ ਕੰਟਰੋਲ ਰੂਮ ਤੋਂ ਕਿ ਆਈ ਲਵ ਗੇਟ ਦੇ ਲਾਗੇ ਦੁਕਾਨ ਨੂੰ ਅੱਗ ਲੱਗੀ ਹੈ। ਜਿਸ ਤਰ੍ਹਾਂ ਸਾਨੂੰ ਮੈਸੇਜ ਮਿਲਿਆ, ਗੱਡੀਆਂ ਤੇ ਭੇਜਤੀਆਂ ਤੇ ਔਰ ਆ ਕੇ ਪਤਾ ਲੱਗਿਆ ਕਿ ਅੱਗ ਥਿਨਰ ਨੂੰ ਲੱਗੀ, ਪਾਣੀ ਨਾਲ ਕੰਟਰੋਲ ਨਹੀਂ ਹੋ ਰਹੀ ਸੀ, ਥਿਨਰ ਨੂੰ ਲੱਗੀ ਸੀ। ਇਸ ਲਈ ਇੱਥੇ ਦੋ ਡਰਮ ਫੋਮ ਦੇ ਚਲਾਏ ਆ ਤੇ ਫਿਰ ਅੱਗ ਕੰਟਰੋਲ ਹੋਈ ਆ, ਹੁਣ ਥੋੜੀ ਕੰਟਰੋਲ 'ਚ ਹੈ, ਪਰ ਲੱਗੇ ਵੀ ਅਜੇ ਦੇਖ ਰਹੇ ਆ।
ਕਿਸ ਚੀਜ਼ ਦੀ ਦੁਕਾਨ ਸੀ ਇਹ?
ਕੁਆੜ ਦੀ ਦੁਕਾਨ ਆ, ਅੱਗੇ ਟਰਾਂਸਪੋਰਟ, ਪਿੱਛੇ ਪੁਰਾਣਾ ਸਮਾਨ ਮੇਰਾ ਵਿੱਚ ਤੇ ਬਸ ਹੁਣ ਥੋੜਾ ਦੇਖ ਰਿਹਾ ਅੱਗੇ ਅੰਦਰ ਜਾ ਕੇ ਕੀ ਹੈ ਜਾਂ ਉਸ ਤੋਂ ਬਾਅਦ।
ਟਰਾਂਸਪੋਰਟ। ਕਿੰਨਾ ਕਿੰਨਾ ਸਮਾਂ ਲੱਗਿਆ ਅੱਗ ਕਾਬੂ ਪਾਉਣ ਵਾਸਤੇ? ਕਿੰਨਾ?
ਸਾਨੂੰ ਹੋ ਹੀ ਗਿਆ ਸਰ, ਕੋਈ ਵੀਹ ਪੱਚੀ ਮਿੰਟ ਤੇ ਹੋ ਹੀ ਗਿਆ। ਹਾਂਜੀ।
ਭਈਆ, ਮੇਰਾ ਨਾਮ ਅਭੀ ਹੈਗਾ।
ਕੀ ਗੱਲਬਾਤ ਹੋਈ ਬਾਈ?
ਭਈਆ, ਮੇਰਾ ਟਰਾਂਸਪੋਰਟ ਦਾ ਕੰਮ ਹੈਗਾ। ਮਾਰਨਿੰਗ ਦਾ ਕੀ ਡੇਲੀ ਆਉਂਦੇ ਆ ਅਸੀਂ ਤੇਰਾ ਪੂਰਾ ਲੂਟ।
ਕਿਹੜੀ ਕਿਹੜੀ ਟਰਾਂਸਪੋਰਟ ਹੈ?
ਮੇਰਾ ਟਰਾਂਸਪੋਰਟ ਜੀ।
ਅੱਛਾ ਜੀ।
ਹਾਂਜੀ।
ਕੀ ਗੱਲਬਾਤ ਹੋ ਗਈ?
ਵੀ ਇਹ ਗੱਲ ਦਾ ਕੁਛ ਨਹੀਂ ਪਤਾ ਲੱਗਿਆ ਹੈਗਾ। ਫੇਰਾ ਲੋਡ ਕਰਾਇਆ ਲੜਕੇ ਨੂੰ, ਮੈਂ ਕਿਹਾ ਜਾਓ ਫੇਰਾ ਛੱਡ ਆਓ ਜਾ ਕੇ, ਤੇ ਇੱਕਦਮ ਨਾ ਅੰਦਰ ਨਾ ਥਿਨਰ ਪਿਆ ਸੀਗਾ ਜਾਂ ਮੇਬੀ ਗੈਸ ਬਣ ਗਈ ਹੈ, ਕੀ ਹੋਇਆ, ਇੱਕਦਮ ਤੇ ਆਵਾਜ਼ ਹੀ ਆਈ ਹੈਗੀ ਆ ਬਸ ਪਟਾਕੇ ਦੀ। ਉਸ ਤੋਂ ਬਾਅਦ ਨਹੀਂ ਪਤਾ ਲੱਗਾ ਵੀ ਇਹ ਸੈਕਿੰਡ ਲਈ ਇੱਕ ਸੈਕਿੰਡ ਦਾ ਮੌਕਾ ਵੀ ਨਹੀਂ ਮਿਲਿਆ ਸੀ ਸਾਨੂੰ।
ਮੌਕਾ ਹੀ ਮਿਲਿਆ ਭੱਜਣ ਦਾ, ਜ਼ਿਆਦਾ ਮੱਚ
ਆਂਢ ਗੁਆਂਢ ਸਾਡੇ ਸਾਰਿਆਂ ਨੇ ਪਾਣੀ ਵੀ ਸੁੱਟਿਆ, ਬਟ ਇੱਕ ਸੈਕਿੰਡ ਦਾ ਮੌਕਾ ਹੀ ਨਹੀਂ ਮਿਲਿਆ ਸਰ ਸਾਨੂੰ।
ਭਾਈ, ਕਿੰਨਾ ਕੁ ਸਮਾਨ ਸੀ ਅੰਦਰ?
ਸਮਾਨ ਆਈ।
ਇਹ ਸਮਾਨ ਦਾ ਹੈਗਾ ਸੀਗਾ, ਥਿਨਰ ਥੁਨਰ ਹੈਗਾ ਸੀ, ਟਾਇਰ ਹੈਗੇ ਸੀਗੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਹ ਮੈਂ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ, ਪ੍ਰਸ਼ਾਸਨ ਨੂੰ ਇਹੀ ਮੰਗ ਹੈਗੀ ਹੈ, ਚਲੋ ਜੋ ਨੁਕਸਾਨ ਹੋ ਗਿਆ ਹੁਣ ਦੇਖ ਕੇ ਪਤਾ ਲੱਗਣਾ ਵੀ ਇਹ ਕਿੰਨਾ ਨੁਕਸਾਨ ਹੋਇਆ ਹੈਗਾ।